ਡਾਕਟਰ ਨੇ ਕਿਹਾ ਸੀ, ਕਹਿੰਦਾ ਜਰਦੇ ਬੀੜੀ ਤੋਂ ਦੂਰ ਰੱਖੀਂ। ਆਪਾਂ ਬੀੜੀ ਐ ਚਲਾ ਕੇ ਪੀਵਾਂਗੇ। ਡੱਬੀ ਕਿੱਥੇ ਆ? ਓ ਗੇਬੋ, ਓ ਮਰ ਜਾਣੀਏ, ਕਿੱਥੇ ਕੀ ਕਰੀ ਜਾਨੀ ਆ? ਉਰੇ ਆ।
ਵੇ ਕੀ ਹੋ ਗਿਆ ਵੇ? ਆ ਫੂਕਣੀ ਚ ਬੀੜੀ ਚ ਕਾਹਤੋਂ ਫਸਾਈ ਬੈਠਾ?
ਨੀ ਗੇਬੋ, ਇਹ ਤਾਂ ਡਾਕਟਰ ਨੇ ਐਂ ਕਿਹਾ, ਕਹਿੰਦਾ ਜਰਦੇ ਬੀੜੀ ਤੋਂ ਦੂਰ ਰਹੀਂ ਤੂੰ, ਤਾਂ ਕਰਕੇ ਮੈਂ ਆ ਫੂਕਣੀ 'ਚ ਬੀੜੀ ਲਾ ਕੇ ਐਂ ਪੀਊਂਗਾ।
ਪਲੇਗ ਦੇ ਜਾਣਿਆ, ਆ ਡੱਬੀ ਨੂੰ ਕੀ ਆ? ਅੱਗ ਚੁੱਲ੍ਹੇ 'ਚ ਤਾਂ ਮੱਚੀ ਜਾਂਦੀ ਐ।
ਨੀ ਅੱਗ ਇਹ ਤਾਂ ਡੱਬੀ ਲਿਆਉਂਦੀ।
ਪਲੇਗ ਦੇ ਜਾਣਾ, ਮਰ ਜੇ ਪਰਾਂ ਨੂੰ। ਪਲੇਗ ਦੇ ਜਾਣਿਆ, ਆ ਜਾਦੇ ਆ ਕੁਛ, ਜੇ ਉਹਨੇ ਐ ਨਹੀਂ ਕਿਹਾ ਹੈਗਾ ਵੀ ਦੂਰ ਰਹੀਂ, ਉਹਦਾ ਜਿਹੜਾ ਧੂੰਆਂ ਜਾਊ ਤਾਂ ਇੱਥੋਂ ਦੀ ਵੀ ਜਾਊਗਾ ਹੀ।
ਨੀ ਮਰ ਜਾਣੀਏ, ਧੂੰਆਂ ਤਾਂ ਜਾਊਗਾ, ਅੱਗ ਤਾਂ ਹਲੇ ਤੱਕ ਤੇਰੀ ਨਹੀਂ ਬੁਝੀ।
ਵੇ ਤੇਰਾ ਬਹਿ ਜੇ ਬੇੜਾ, ਤੂੰ ਮਰ ਜੇ ਹਜਾ, ਤੈਨੂੰ ਆ ਜੇ ਕਿਸੇ ਦੀ ਆਈ, ਤੇਰੇ ਖਾਖਾਂ ਪਾੜ ਦੂੰ ਪਲੇਗ ਦੇ ਜਾਣਿਆ, ਤੂੰ ਮਰਦਾ ਨਹੀਂ ਹਜਾ, ਤੇਰੇ ਪਲੇਗ ਨਹੀਂ ਨਿਕਲਦੀ। ਮੈਂ ਤਾਂ ਕਹਿੰਦੀ ਤੇਰੇ ਬਵਾਸੀਰ ਹੋ ਜੇ, ਵੇ ਤੈਨੂੰ ਕੈਂਸਰ ਹੋ ਜੇ, ਤੂੰ ਮਰ ਜੇ ਹਜਾ।
ਨੀ ਕੰਜਰਾਂ ਦੀ, ਇੰਨਾ ਨਾ ਬੋਲਿਆ ਕਰ ਤੂੰ, ਨਾ ਬੋਲਿਆ ਕਰ। ਡਾਕਟਰ ਤਾਂ ਮੈਨੂੰ ਬਚਾਉਣ ਦੀਆਂ ਗੱਲਾਂ ਕਰਦਾ, ਤੂੰ ਮੈਨੂੰ ਮਾਰਨ ਦੀਆਂ ਗੱਲਾਂ ਕਰਦੀ ਆ।
ਵੇ ਤੇਰੇ ਵਰਗੇ ਤਾਂ ਮਰੀ ਚੰਗੇ ਨੇ, ਨਾ ਤੂੰ ਕਿਸੇ ਕੰਮ ਦਾ ਨਾ ਕਾਰ ਦਾ, ਦੁਸ਼ਮਣ ਅਨਾਜ ਦਾ। ਸਾਰਾ ਦਿਨ ਬੀੜੀਆਂ ਪਿਆ ਲੋ, ਚਾਹ ਪਿਆ ਲੋ, ਹੋਰ ਤੇਰੇ ਕੋਲ ਕੋਈ ਕੰਮ ਨਹੀਂ।
ਨੀ ਮੇਰੇ ਕੋਲੇ ਤਾਂ ਇਹੀ ਕੰਮ ਆ, ਤੂੰ ਇੱਕ ਲਾਉਣੀ ਆ, ਇੱਕ ਪਾਉਣੀ ਆ, ਕਿਹੜੇ ਯਾਰਾਂ ਨੂੰ ਪਾ ਪਾ ਕੇ ਦਿਖਾਉਣੀ ਆ?
ਵੇ ਪਾਉਣੀ ਆ, ਮੈਂ ਉਹਦੇ ਸਿਰ ਤੇ ਪਾਉਣੀ ਆ, ਤੇਰੇ ਕੀ ਬੱਖੀ ਭਰਿਆੜਾ, ਤੂੰ ਮਰਦਾ ਨਹੀਂ ਹੈਗਾ। ਮੈਂ ਤੇਰੇ ਕੀ ਵਿਗਾੜਤਾ? ਮੈਂ ਨਾਲ ਤੇਰਾ ਢਿੱਡ ਤੋੜਦੀ ਆਂ, ਨਾਲੇ ਮੈਂ ਉਹਦੇ ਕੱਪੜੇ ਤੇ ਤੇਰੇ ਵੀ ਫੂਕਦੀ ਆਂ, ਤੂੰ ਕੀ ਮਾੜੇ ਪਾਈ ਬੈਠਾ ਹੈ?
ਨੀ ਮਰ ਜੇ ਤੂੰ, ਜਾ ਕਰ ਲੈ ਕੀ ਕਰਦੀ ਆ, ਲਾ ਲਾ ਨਾ ਬੀੜੀ ਮੈਂ ਆਪੇ।
ਪਲੇਗ ਦੇ ਜਾਣਾ, ਮਰ ਪਰਾਂ, ਮੈਂ ਕੰਮ ਜਾ ਆਵਾਂ।
ਜਾ ਵਗ ਜਾ। ਤੁਰ ਪਈ ਮੇਰੇ ਸਾਲੇ ਦੀ ਹੁਣ ਕਿਸੇ ਖਸਮ ਨੂੰ ਮਿਲਣ।
ਦੁਖੀ ਕਰਤੀ ਤੈਂ ਮੈਂ, ਹਾਂ, ਪਲੇਗ ਦੇ ਜਾਣੇ ਨੇ।
ਕੁੜੇ, ਕੀ ਹੋ ਗਿਆ?
ਨਹੀਂ ਹੋਣਾ ਕੀ ਤੀ, ਮੈਂ ਤਾਂ ਦੁਖੀ ਕਰ। ਤੂੰ ਕਿੱਧਰ ਜਾਂਦੀ ਕੁੜੇ ਸੱਚ?
ਮੈਂ ਤਾਂ ਤੇਰੇ ਕੋਲ ਹੀ ਆਉਂਦੀ ਸੀ। ਹੁਣ ਬੋਲੀ ਜਾਂਦਾ ਸੀ ਤੇਰੇ ਘਰ ਵਾਲਾ, ਕੀ ਕਰਤਾ ਤੈਂ?
ਨਹੀਂ ਮੈਂ ਕੀ ਕਰਨਾ ਤੀ, ਤਪਾਈ ਪਈਆਂ ਮੈਂ। ਮੇਰੀ ਗੱਲ ਤਾਂ ਸੁਣ ਭੈਣੇ, ਦੇਖੀ ਜਦੋਂ ਊਂ ਤਾਂ ਕਹਿੰਦਾ ਮੈਨੂੰ ਜਾਣੀ ਡਾਕਟਰ ਨੇ ਕਿਹਾ ਵੀ ਬੀੜੀ ਸਿਗਰਟ ਤੋਂ ਦੂਰ ਰਿਹਾ ਕਰ, ਪਲੇਗ ਦੇ ਜਾਣਾ, ਰਾਤ ਨੂੰ ਨਾ, ਦਿਨੇ ਤਾਂ ਪੀ ਜਾਊ, ਰਾਤ ਨੂੰ ਕਰ ਖਾਉ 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 ਖਾਉ, ਰਾਤ ਨੂੰ ਸਾਰਾ ਰਾਤ ਨਾ ਮੈਨੂੰ ਸੌਣ ਦੇਵੇ ਨਾ ਸੌਂਵੇ, ਮਰਦਾ ਨਹੀਂ ਹਜਾ, ਮੈਂ ਤਾਂ ਇਹਦੇ ਨਾਲੋਂ ਰੰਡੀ ਚੰਗੀ ਆਂ।
ਨਹੀਂ ਕਾਹਨੂੰ ਕਹਿੰਦੀ ਐ, ਜਿਹੜੀਆਂ ਰੰਡੀਆਂ ਨੇ ਉਹਨਾਂ ਨੂੰ ਪੁੱਛ ਕੇ ਦੇਖ ਲੈ, ਬੈਤਲੇ ਫੇਰ ਰੋਂਦੀ ਫਿਰੇਂਗੀ।
ਨਹੀਂ ਉਹ ਨੇ ਜਿਹੜੀਆਂ ਔਖੀਆਂ ਨੇ, ਜਿਹਦੇ ਬੰਦੇ ਚੱਜ ਦੇ ਹੁੰਦੇ ਨੇ, ਜਿਹਦਾ ਬੰਦਾ ਚੱਜ ਦਾ ਨਾ ਹੋਵੇ, ਉਹ ਤਾਂ ਰੰਡੀਆਂ ਹੀ ਠੀਕ ਰਹਿੰਦੀਆਂ ਨੇ।
ਨਹੀਂ ਚੱਲ ਕੋਈ ਨਾ, ਬੁਰੇ ਬੋਲ ਨਹੀਂ ਬੋਲਦੇ ਹੁੰਦੇ। ਆ ਮੈਂ ਤਾਂ ਨਾ ਆਉਣਾ ਤੀ ਤੇਰੇ ਕਨੀ ਸਾਗ ਘੋਟਣੀ ਲੈਣ, ਤੇ ਆ ਜਦੋਂ ਮੈਂ ਘਰੇ ਸੁਣਿਆ, ਮੈਂ ਤਾਂ ਇੱਥੇ ਜੇ ਖੜ ਗਈ ਸੀ ਹਾਰ ਕੇ। ਮੈਂ ਕਿਹਾ ਅਗਲਾ ਕਹੂ ਪਤਾ ਨਹੀਂ ਸਾਡਾ ਤਮਾਸ਼ਾ ਦੇਖਣ ਆ ਗਈ।
ਨਹੀਂ ਨਾ।
ਭਾਈ ਰੋਜ਼ ਦਾ ਹੀ ਕੰਮ ਰਹਿੰਦਾ ਇਹ।
ਨਹੀਂ ਨਾ ਕੁੜੇ, ਜਿਹੜੇ ਤਮਾਸ਼ਾ ਦੇਖਦੇ ਨੇ ਮੈਨੂੰ ਉਹਨਾਂ ਦਾ ਵੀ ਪਤਾ ਹੈ, ਜਿਹੜੇ ਹਮਦਰਦੀ ਰੱਖਦੇ ਨੇ ਮੈਨੂੰ ਉਹਨਾਂ ਦਾ ਵੀ ਪਤਾ ਹੈ, ਤੇਰੇ ਤੇ ਤਾਂ ਮੈਨੂੰ ਰੱਬ ਜਿੰਨਾ ਵਿਸ਼ਵਾਸ ਹੈ।
ਚਲੋ ਸ਼ੁਕਰ ਹੈ ਭਾਈ, ਚਲ ਤੂੰ ਚੁੱਪ ਰਿਹਾ ਕਰ। ਹੁਣ ਇਹਦਾ ਤਾਂ ਤੈਨੂੰ ਪਤਾ ਹੀ ਹੈ, ਜਿਹੋ ਜਿਹਾ ਹੈਗਾ ਹੈਗਾ ਭਾਈ, ਆਪਦਾ ਟਾਈਮ ਪਾਸ ਕਰ ਲੈ ਫਿਰ, ਹੋਰ ਕੀ ਵਾਹ ਹੈ।
ਨਹੀਂ, ਮੈਂ ਤਾਂ ਟਾਈਮ ਹੀ ਪਾਸ ਕਰਦੀ ਆਂ। ਪਲੇਗ ਦੇ ਜਾਣਾ, ਮੇਰੇ ਕਮਾਏ ਹੋਏ ਵੀ ਨਹੀਂ ਸੜਦਾ। ਨਹੀਂ ਜਿਹੜੇ ਮੈਂ ਮੱਥਾ ਮਾਰਦੀ ਆਂ, ਚਲੋ ਉਹ ਤਾਂ ਘਰ ਚ ਚਲਾ ਲਾ, ਉਹ ਵੀ ਚੋਰੀਆਂ ਚੱਕ ਚੱਕ ਲੈ ਜਾਂਦਾ ਪਤਾ ਨਹੀਂ ਕਿਹੜੇ ਵੇਲੇ।
ਭਾਈ ਮਾੜੀ ਗੱਲ ਆ, ਆਪਾਂ ਤਾਂ ਇਹ ਕਹਿੰਦੇ ਆ ਵੀ ਜ਼ਿਆਦੇ ਖਰਚਾ ਵੀ ਮਾੜਾ, ਨਾਲ ਉਹਦੀ ਦੇਹ ਨੂੰ ਰੋਗ ਲੱਗੀ ਜਾਂਦੇ ਨੇ ਚੰਦਰੇ ਨੂੰ।
ਨਾਲ ਜੇ ਕੋਈ ਮਾੜਾ ਜਿਹਾ ਸਾਡੇ ਆ ਜੇ, ਆ ਦੇਬਾ ਆ ਜੇ, ਆ ਦੇਬਾ ਵਿਚਾਰਾ ਚੱਲ ਫੱਕਰ ਬੰਦਾ, ਭੋਲਾ ਭਾਲਾ ਬੰਦਾ, ਜੇ ਮਾੜਾ ਜਿਹਾ ਆ ਜੇ ਮੈਨੂੰ ਕਹੂ ਤੂੰ ਉਹਦੇ ਨਾਲ ਮਾੜੀ ਆਂ, ਤੂੰ ਯਾਰਾਂ ਨੂੰ ਮਿਲਣ ਜਾਨੀ, ਤੂੰ ਫਲਾਨਾ ਲੈ।
ਹਾਏ, ਨੀ ਭੈਣੇ, ਰੁੜ ਜਾਣਾ ਬਾਹਲਾ ਹੀ ਬੋਲਦਾ। ਨੀ ਭੈਣੇ, ਉਹਨੂੰ ਕੀ ਪਤਾ ਲੱਗਦਾ, ਨਸ਼ੇ ਦਾ ਡੱਕਾ ਭੌਂਕੀ ਜਾਂਦਾ ਕੁੱਤੇ ਵਾਂਗੂ।
ਨਾਲੇ ਤੈਨੂੰ ਪਤਾ ਮੈਂ ਕਦੇ ਦੇਖੀ ਤੇ ਮਾੜੀ, ਨਾਲੇ ਕਿਹੜਾ ਕਹਿ ਦੂ ਗੇਬੋ ਮਾੜੀ ਆ?
ਨਾ।
ਗੇਬੋ ਨੂੰ ਕੋਈ ਕਹਿ ਨਹੀਂ ਸਕਦਾ ਵੀ ਮਾੜੀ ਆ।
ਨਾ, ਕੋਈ ਨਹੀਂ ਕਹਿ ਸਕਦਾ ਭੈਣੇ, ਗੇਬੋ ਰੱਬ ਦੀ ਬੰਦੀ। ਲੈ ਦੱਸ, ਕਿਵੇਂ ਮਾੜਾ ਕਹਿ ਦੂ ਕੋਈ? ਨਾ, ਤੈਨੂੰ ਕੋਈ ਨਹੀਂ ਮਾੜਾ ਕਹਿੰਦਾ, ਆਪਣਾ ਆਸ ਗੁਆਂਢ ਨਹੀਂ ਕਹਿੰਦਾ, ਤੇਰਾ ਕੱਲਾ ਬੰਦਾ ਕਹਿੰਦਾ, ਕਹੀ ਜਾਵੇ। ਚੱਲ ਆ ਜਾ, ਸਾਗ ਘੁੱਟ ਦੇ ਫੇਰ ਲੈ ਕੇ ਜਾਊਂ।
ਨਾ ਚੱਲ ਆ ਜਾ, ਲੈ ਜਾ।
ਨਾ ਕੋਈ ਨਾ, ਫੇਰ ਲੈ ਜਾ, ਤੂੰ ਸਾਡੇ ਘਰ ਹੀ ਆ ਜਾ, ਘੁੱਟ ਚਾਹ ਬਣਾਉਣਾ, ਉੱਥੇ ਬੈਠ ਕੇ ਕਰਦੇ ਤੂੰ।
ਹੋਰ ਭੈਣੇ।
ਆ ਜਾ।
ਅੱਜ ਤਾਂ ਸੁਆਹ ਕੰਮ ਦੁਖੀ ਹੋ ਗਈ ਮੈਂ ਤਾਂ ਸੱਚੀ ਤੜਕੇ ਦੀ।
ਚੱਲ ਕੋਈ ਨਾ, ਐਵੇਂ ਨਾ ਮਨ ਹੌਲਾ ਕਰਿਆ ਕਰ, ਬਹਿ ਜਾ ਇੱਥੇ। ਲੈ ਕੁੜੇ, ਚਾਹ ਬਣਾ ਤੇਰੀ ਮਾਸੀ ਵਾਸਤੇ ਘੁੱਟ।
ਨਹੀਂ ਜੈ ਨੂੰ ਖਾਵੇ ਚਾਹ, ਨਹੀਂ ਤੇਰੇ ਵਾਲੇ ਜੇਠ ਨੇ ਤਾਂ ਮੈਂ ਤਪਾ ਰੱਖੀ ਆ।
ਕੀ ਹੋ ਗਿਆ ਬੇਬੇ, ਇੰਨਾ ਰੌਲਾ ਪਈ ਜਾਂਦਾ ਸੀਗਾ?
ਪੁੱਤ, ਕੀ ਕਰਾਂ, ਇਹ ਤਾਂ ਰੋਜ਼ ਲੜਦਾ ਰਹਿੰਦਾ ਹੈਗਾ।
ਨਹੀਂ ਭੈਣੇ, ਆਮਲੀ ਆ, ਤੈਨੂੰ ਪਤਾ ਹੀ ਆ। ਹੁਣ ਤੈਨੂੰ ਦੇਖ ਕੋਈ ਦੁੱਖ ਨਹੀਂ, ਤੁਸੀਂ ਤਾਂ ਹੀ ਲੜਦੇ ਜੇ ਤੇਰੇ ਬੰਦਾ ਕਮਾ ਕੇ ਤੇਰੇ ਲਿਆ ਕੇ ਝੋਲੀ ਚ ਪਾਉਂਦਾ ਹਰੇਕ ਚੀਜ਼। ਤੇ ਮੈਂ ਆਪ ਮੱਥਾ ਮਾਰ ਕੇ ਸਾਰਾ ਦਿਨ ਟੱਕਰਾਂ ਮਾਰ ਕੇ ਆਪ ਘਰ ਚਲਾਉਣੀ ਆ, ਫੇਰ ਵੀ ਮੇਰੇ ਨਾਲ ਕਦੇ ਮੈਨੂੰ ਭੁੱਕੀ ਲਿਆ ਦੇ, ਕਦੇ ਕੁਛ ਲਿਆ ਦੇ, ਕਦੇ ਕੁਛ, ਤਪਾਈ ਪਈਆਂ ਮੈਂ।
ਨਹੀਂ ਕੋਈ ਨਾ, ਫਿਰ ਹੁਣ ਨਹੀਂ ਉਹ ਹਟਦਾ ਭੈਣੇ, ਜੇ ਤੂੰ ਕਹੇ ਵੀ ਉਹ ਹਟ ਜੂਗਾ, ਹੁਣ ਤਾਂ ਉਹੇ ਜਿਹੀ ਰਹੂਗਾ ਉਹ। ਸੁਣ
ਚੱਲ ਚਾਚੀ, ਕੋਈ ਨਾ, ਔਖੀ ਨਾ ਹੋਇਆ ਕਰ।
ਹਾਂ।
ਕੁਛ ਨਹੀਂ ਹੁੰਦਾ ਹੈਗਾ। ਆਹੋ। ਬੋਲ ਕੇ ਆਪੇ ਰਹਿ ਜੂਗਾ।
ਕੁੜੇ ਸੱਚੀ ਮੇਰੇ ਤਾਂ ਸਾਹ ਸੁੱਕਣ ਵਾਲੇ ਹੋਏ ਪਏ ਨੇ, ਘੁੱਟ ਪਾਣੀ ਦੀ ਲਿਆ ਦੇ।
ਜਾ ਪਾਣੀ ਦੀ ਘੁੱਟ ਲਿਆ ਦੇ।
ਬਹਿ ਜਾ ਬੇਬੇ, ਤੈਂ ਵੀ ਪੀਣਾ ਪਾਣੀ?
ਨਾ, ਮੇਰੀ ਤਾਂ ਖੈਰ ਹੈ, ਤੂੰ ਚਾਹ ਬਣਾ ਦੇ ਇਹਨੂੰ ਘੁੱਟ ਵਧੀਆ ਜੀ। ਸਿਰ ਦੁਖਣ ਲੱਗ ਗਿਆ, ਉਹ ਹਰਾਮੀ ਭਕਾਈ ਬਾਹਲੀ ਕਰਾਉਂਦਾ। ਨਹੀਂ ਚੱਲ ਤੂੰ ਹੀ ਚੁੱਪ ਕਰ ਜਾ ਕਰ, ਤੈਨੂੰ ਪਤਾ ਤਾਂ ਹੈਗਾ।
ਕਦੇ ਕਦੇ ਤਾਂ ਇੰਜ ਹੀ ਕਰਦਾ ਵੀ ਕੁਛ ਖਾ ਕੇ ਮਰ ਜਾਵਾਂ।
ਨਹੀਂ ਦੇਖੀ ਬਾਈਤਲੇ, ਸੱਚੀ ਨਾ ਕਾਰਾ ਕਰਦੀ, ਤੇਰੀ ਤਵਾਰੀ ਵੀ ਨਹੀਂ ਹੈਗੀ, ਕਦੋਂ ਕੁਛ ਖਾ ਜੇ। ਹੈਂ ਕੁੜੇ, ਹੈਂ ਕੁੜੇ।
ਹਾਂ।
ਕਿਤੇ ਉਹੀ ਤਾਂ ਨਹੀਂ ਤੁਹਾਡੇ ਘਰੇ ਕਿਸੇ ਨੇ ਕੁਛ ਕਰਾਤਾ?
ਨਹੀਂ, ਕਰਾਉਣ ਨੂੰ ਕੀ ਐ?
ਨਹੀਂ, ਲੋਕਾਂ ਦਾ ਪਤਾ ਨਹੀਂ, ਦੁਨੀਆ ਬੇਈਮਾਨ ਹੈ।
ਉਧਰ ਨੂੰ ਵੀ ਬੇਬੇ।
ਨਸ਼ਾ ਪੱਤਾ ਤਾਂ ਸਾਰੇ ਹੀ ਕਰਦੇ ਨੇ ਆ, ਨਾਲੇ ਭੁੱਕੀ ਨੂੰ ਕਿਹੜਾ ਕੋਈ ਨਸ਼ਾ ਗਿਣਦਾ, ਭੁੱਕੀ ਫੀਮ ਨੂੰ? ਤੇ ਨਸ਼ੇ ਤਾਂ ਚਿੱਟਾ ਜਾਂ ਦਾਰੂ ਉਹ ਮਾੜਾ ਹੈਗਾ। ਨਹੀਂ, ਮੈਨੂੰ ਤਾਂ ਲੱਗਦਾ ਹੈ, ਪੱਕੀ ਗੱਲ ਹੈ ਭਾਈ, ਇਹਨਾਂ ਦੇ ਕੁਛ ਕਰਿਆ ਕਰਾਇਆ ਕਿਸੇ ਨੇ। ਇਹਨਾਂ ਵਾਲੇ ਕਿਹੜਾ ਇਹਨਾਂ ਤੇ ਰਾਜੀ ਨੇ।
ਅੱਛਾ ਬਈ, ਪਤਾ ਨਹੀਂ ਹੁੰਦਾ ਹੈਗਾ, ਕਿਸੇ ਨੂੰ ਪੁੱਛ ਦੱਸ ਲੋ। ਸਹੀ ਗੱਲ ਹੈ, ਪੁੱਛ ਲੋ ਕਿਸੇ ਨੂੰ ਬਾਈ, ਐਵੇਂ ਕਲੇਸ਼ ਰੋਜ਼ ਰੋਜ਼ ਦਾ ਚੰਗਾ ਨਹੀਂ ਹੁੰਦਾ ਚਾਚੀ।
ਹਾਂ, ਮੈਂ ਸੱਚ ਕਹਿਨੀ ਆ ਤੈਨੂੰ।
ਮੈਂ ਪਰਸੋਂ ਚੌਥੇ ਆ ਬਾਹਰ ਵਾਲੇ ਦਿਨ ਸਾਡੇ ਬਾਹਰ ਚੋਂ ਇੰਨਾ ਸਮਾਨ ਚੱਕਿਆ, ਮੈਂ ਤਾਂ ਕਿਸੇ ਨੂੰ ਦੱਸਿਆ ਨਹੀਂ ਇਹਨਾਂ ਨੂੰ।
ਹਾਂ।
ਹੋਰ?
ਡਰਦੀ ਨੇ, ਮੈਂ ਕਿਹਾ ਵਹਿਮ ਕਰਨਗੇ, ਮੇਰਾ ਕੀ ਹੈ, ਮੈਂ ਚੱਕ ਕੇ ਤੇਰ ਕੇ ਆਈ ਆਂ ਆਪ।
ਇਹ ਕਿਹਦਾ ਬੇੜਾ ਬਹਿ ਗਿਆ? ਮੈਨੂੰ ਤਾਂ ਇਹ ਜੂਈ ਆਦਤ ਨਹੀਂ, ਮੈਨੂੰ ਤਾਂ ਐਵੇਂ ਨਹੀਂ ਪਤਾ ਵੀ ਕਿੱਥੇ ਕੋਈ ਦੱਸਦੇ ਨੇ, ਕਿੱਥੇ ਕੀ ਪੁੱਛਦੇ ਨੇ ਨਪੁੱਤੇ ਦੇ।
ਨਹੀਂ ਚੱਲ ਕੋਈ ਨਾ, ਮੈਂ ਤਾਂ ਆਪ ਵਹਿਮ ਨਹੀਂ ਕਰਦੀ ਕਿਸੇ ਗੱਲ ਦਾ। ਮੈਂ ਕਹਿੰਦੀ ਆ ਉਹ ਪ੍ਰਮਾਤਮਾ ਦਾ ਹੱਥ ਚਾਹੀਦਾ ਸਿਰ ਤੇ, ਕਿਸੇ ਦਾ ਕੀ ਆ ਕਰੀ ਜਾਣ।
ਹੂੰ
ਅਗਲਾ 100 200 400 ਲਾ ਕੇ ਆਇਆ ਹੋਊਗਾ, ਨਾਲੇ ਅਗਲੇ ਨੂੰ ਦਿੱਤਾ ਹੋ ਜਿਹੜਾ ਪੁੱਛ ਵਾਲੇ ਨੂੰ, ਉਹ ਵੱਖ ਰਹਿ ਗਿਆ ਹੈ। ਉਹਨੇ ਤਾਂ ਨੂਨ ਤੇਲ ਨਾਲ ਘਰੇ ਆਉਂਦਾ ਆ। ਸੁੱਡਲ ਜਨਾਨੀਆਂ ਘਰ ਖਰਾਬ ਕਰ ਲੈਂਦੀਆਂ ਨੇ, ਪੁੱਛ ਵਾਲਿਆਂ ਕੋਲੇ ਜਾਣ ਦਾ ਤਾਂ ਕੋਈ ਫਾਇਦਾ ਨਹੀਂ।
ਹੂੰ।
ਪਰ ਮੈਂ ਤੈਨੂੰ ਐਂ ਕਹਿੰਦੀ ਵੀ ਮਾੜੀ ਮੋਟੀ ਗੌਰ ਵੀ ਰੱਖ ਲਿਆ ਕਰ, ਗੁਰਦੁਆਰੇ ਜਾਇਆ ਕਰ ਮੱਥਾ ਟੇਕਣ, ਸਾਰਾ ਦਿਨ ਉਹ ਪਤੰਦਰ ਨਾਲ ਲੜੀ ਜਾਂਦੀ ਆ।
ਕੀ ਕਰਾਂ, ਸੁਰਤ ਤਾਂ ਮਾਰ ਰੱਖੀ ਐ, ਮੇਰੇ ਤਾਂ ਬਥੇਰਾ ਜੀ ਕਰਦਾ। ਮੇਰੀ ਗੱਲ ਸੁਣ, ਹੁਣ ਕੁੜੇ ਮੈਂ ਐਂ ਕਰਦੀ ਆ ਜਾ ਕੇ ਵੀ ਸਾਡੇ ਵੀ ਕੁਛ ਕਰਾ ਕੇ ਨਾ ਧਰਿਆ ਪਿਆ ਹੋਵੇ, ਨਾਲੇ ਐ ਨਹੀਂ ਪਤਾ ਮੇਰੇ ਮੰਗਣੋਂ ਚੁੱਲ੍ਹੇ ਤੇ ਉਹ ਤਾਂ ਫੂਕਣੀ ਨਹੀਂ ਸੜਦਾ, ਕਿਤੇ ਪਤੀਲੇ ਪਤੂਲੇ ਵੇਚ ਕੇ ਖਾ ਜੇ।
ਨੀ ਚਾਚੀ, ਉਹ ਵੀ ਤੂੰ ਹੌਲੀ ਬੋਲਿਆ ਕਰ। ਇੱਕ ਤਾਂ ਬੇਬੇ ਦਾ ਬੋਲ ਵੱਡਾ ਹੈਗਾ, ਮਨ ਕਰੇ ਜਦੋਂ ਚਾਚਾ ਮਾੜੀ ਮੋਟੀ ਕੋਈ ਗੱਲ ਖਾ ਪੀ ਕੇ ਬੋਲਦਾ, ਇਹ ਉਦੋਂ ਚੜ ਕੇ ਬੋਲਦੀ, ਅੱਧਾ ਕਲੇਸ਼ ਤਾਂ ਹੀ ਪੈ ਜਾਂਦਾ ਹੋਣਾ ਇਹਨਾਂ ਦੇ।
ਨਹੀਂ ਬੰਦਿਆਂ ਨੂੰ ਚੁੱਪ ਕਰਾਉਣ ਦੀ ਤਾਂ ਗੱਲ ਥੋੜੀ ਜਿਹੀ ਆ, ਬਾਹਲੀ ਵੱਡੀ ਗੱਲ ਨਹੀਂ।
ਹੋਰ ਹੁਣ
ਗਾਲਾਂ ਕੱਢਦਾ ਕੱਢੀ ਜਾਵੇ, ਭੈਣ ਦੀ ਗਾਲ ਕੱਢਦਾ ਉਹਦੀ ਸਾਲੀ ਲੱਗਦੀ ਆ, ਕੱਢੀ ਜਾਵੇ, ਆਪਾਂ ਨੂੰ ਕੀ ਹੈ।
ਚੁੱਪ ਕਰ ਜਾ ਆਪਦਾ।
ਚੁੱਪ ਕਰਕੇ ਬਹਿ ਜੇ, ਕੌੜਾ ਤੇਲ ਪਾ ਲੈ ਕੰਨਾਂ 'ਚ, ਆਥਣ ਤੜਕੇ ਜਾਇਆ ਕਰ ਗੁਰਦੁਆਰੇ, ਤੂੰ ਦੇਖੀ ਸਿਆ ਤੇਰੇ ਘਰ ਦੀ ਸਦੀ ਪਲਟ ਜੂ।
ਇਹ ਤਾਂ ਮੈਂ ਤੇਰੀ ਗੱਲ ਮੰਨਦੀ ਆ, ਹੁਣ ਸਾਰਾ ਦਿਨ ਕੰਨਾਂ 'ਚ ਕੌੜਾ ਤੇਲ ਵੀ ਨਹੀਂ ਪਾਇਆ ਜਾਂਦਾ। ਮੇਰੀ ਗੱਲ ਸੁਣ, ਮੈਂ ਤਾਂ ਦੁਖੀ ਹੋਈ ਪਈਆਂ ਸਗੋਂ, ਜੇ ਭਲਾ ਕੁਛ ਕਮਾ ਕੇ ਲਿਆਉਂਦਾ ਹੋਵੇ ਉਹ ਤਾਂ ਗਾਲਾਂ ਵੀ ਸੁਣੀ ਜਾਂਦੇ ਨੇ, ਇਹ ਤਾਂ ਮੈਂ ਵਾਧੂ ਤਪਾਈ ਪਈਆਂ ਉਹਨੇ।
ਨਹੀਂ ਗੱਲ ਸੁਣ ਲੈ ਬਾਈਤਲੇ, ਤੂੰ ਕਿਉਂ ਨਹੀਂ ਸਮਝਦੀ?
ਹੂੰ
ਐਡੀ ਸਾਰੀ ਹੋ ਰਹੀ ਹੈ, ਧੌਲਾ ਤੇਰਾ ਝਾਟਾ ਹੋ ਗਿਆ। ਕਿਸੇ ਮਹਾਪੁਰਸ਼ ਨੇ ਬਚਨ ਸੁਣਾਇਆ ਸੀ, ਕਹਿੰਦਾ ਭਾਈ ਉਹ ਸੱਸ ਨੂੰਹਾਂ ਦੀ ਲੜਾਈ ਰਹਿੰਦੀ ਸੀ, ਕਹਿੰਦਾ ਲੈ ਭਾਈ ਆਹ ਨਾ ਦਾਣੇ ਮੂੰਹ 'ਚ ਪਾ ਕੇ ਰੱਖਣੇ ਜੇ ਤੇਰੀ ਸੱਸ ਲੜੂਗੀ, ਕੱਢੀ ਨਾ ਮੂੰਹ 'ਚ।
ਹਾਂ।
ਕਹਿੰਦੀ ਠੀਕ ਹੈ। ਉਹ ਭਾਈ ਦਾਣੇ ਉਹ ਮੂੰਹ 'ਚ ਪਾ ਲਿਆ ਕਰੇ ਜਦੋਂ ਉਹਦੀ ਸੱਸ ਗਾਲਾਂ ਕੱਢਿਆ ਕਰੇ।
ਹੂੰ।
ਤੇ ਸੱਸ ਇੱਕ ਦਿਨ ਕੱਢੀਆਂ ਗਾਲਾਂ, ਦੋ ਦਿਨ ਕੱਢੀਆਂ, ਸੱਸ ਅੱਕ ਕੇ ਹਟ ਗਈ। ਜਦੋਂ ਹਟ ਗਈ ਉਹ ਕਹਿੰਦੀ ਲੈ ਆਹ ਤਾਂ ਬਾਬੇ ਨੇ ਤਰੀਕਾ ਹੀ ਵਧੀਆ ਦੱਸਿਆ ਸੀ, ਆ ਲੜਾਈ ਹੀ ਮੁੱਕ ਗਈ ਸਾਡੇ ਘਰ ਦੀ।
ਹਾਂ, ਸਹੀ ਗੱਲ ਆ।
ਤਾਂ ਫੇਰ ਗਈ, ਕਹਿੰਦੀ ਬਾਬਾ ਜੀ ਸਾਡੇ ਘਰ ਦਾ ਭਲਾ ਹੋ ਗਿਆ, ਮੇਰੀ ਸੱਸ ਸੁਧਰ ਗਈ।
ਹੂੰ।
ਕਹਿੰਦਾ ਭਾਈ ਤੇਰੀ ਸੱਸ ਨਹੀਂ ਸੁਧਰੀ, ਤੂੰ ਚੁੱਪ ਕਰ ਗਈ ਆਪੇ ਸੁਧਰ ਗਈ।
ਹਾਂ, ਵੀ ਤੇਰੀ ਜ਼ਬਾਨ ਸੁਧਰ ਗਈ।
ਉਹਦੇ ਵਾਂਗੂ ਮੂੰਹ 'ਚ ਦਾਣੇ ਪਾ ਲਾ।
ਹਾਂ।
ਨਹੀਂ ਉਹ ਤਾਂ ਮੈਂ ਮੰਨਦੀ ਆ, ਜੇ ਕੁਛ ਕਮਾਵੇ ਕਰੇ ਫੇਰ ਮੈਂ ਕਾਹਨੂੰ ਕੁਛ ਕਹਾਂ। ਮੈਂ ਚੱਲ ਹੁਣ ਤੇਰੇ ਵਾਲੀ ਗੱਲ ਤੇ ਅਮਲ ਕਰਕੇ ਦੇਖੂੰਗੀ।
ਆਹੋ ਕਮਾਉਣ ਨੂੰ ਦੱਸ ਕੀ ਹੁਣ ਰੇਲ ਗੱਡੀ 'ਚ ਹਿੱਸਾ ਪਾਉਣਾ ਤੇ ਬਥੇਰਾ ਕੁਛ ਬਣ ਗਿਆ।
ਨਾਲੇ
ਚੱਲ ਬੇਬੇ, ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਤਾਂ ਚਾਹ
ਚਾਹ ਲਿਆ ਦੇ।
ਮੇਰੀ ਗੱਲ ਤਾਂ ਸੁਣ, ਖੜ ਜਾ ਕੁੜੇ, ਮਾੜੀ ਜਿਹੀ ਗੱਲ ਸੁਣ ਜਾ ਮੇਰੀ।
ਬਣਾਉਣੀ। ਹਾਂ।
ਸਾਡੇ ਸਿਆਪਾ ਤਾਂ ਇੱਕ ਗੱਲ ਦਾ ਨੀ, ਉਹ ਗੇਬਾ ਆਹ ਆਪਣਾ ਦੇਬਾ ਆ ਜਾਂਦਾ ਸਾਡੇ, ਉਹ ਦੇਬਾ ਵਿਚਾਰਾ ਆ ਜਾਂਦਾ, ਉਹ ਹੱਸ ਖੇਡ ਜਾਂਦਾ, ਕਹਿੰਦਾ ਤੂੰ ਉਹਦੇ ਨਾਲ ਮਾੜੀਆਂ ਲੈ ਦੱਸ।
ਕਿਹੜੀ ਦਾ? ਹਾਂ
ਹਾਏ ਮੈਂ ਮਰ ਜਾ, ਨਹੀਂ ਉਹ ਤਾਂ ਵਿਚਾਰਾ ਇੰਨਾ ਸ਼ਰੀਫ ਹੈਗਾ, ਉਹ ਤਾਂ ਉਹੀ ਨਹੀਂ ਇਹੋ ਜਿਹਾ ਹੈਗਾ।
ਹੋਰ ਮੈਂ ਤਾਂ ਦੱਸ, ਮੈਂ ਤਾਂ ਕਦੇ ਗਿੱਲੇ ਗੋਹੇ ਤੇ ਪੈਰ ਨੀ ਧਰਿਆ, ਮੈਨੂੰ ਕਹਿੰਦਾ ਤੂੰ ਦੇਬੇ ਨਾਲ ਮਾੜੀਆਂ, ਤੂੰ ਯਾਰਾਂ ਨੂੰ ਮਿਲ ਜਾਣ ਫਲਾਨਾ ਆ, ਤੇਰੀ ਸੱਸ ਨੂੰ ਮੈਂ ਦੱਸ ਕੇ ਹਟੀ ਆਂ। ਚੰਗਾ ਮੈਂ ਭੈਣੇ ਕੰਮ ਕਰਨ ਜਾ ਕੇ, ਨਾਲੇ ਭੈਣੇ ਤੂੰ ਦੇਬਾ ਨਾ ਆ ਗਿਆ ਨਾ, ਮੈਂ ਜਾਨੀ ਆ।
ਨੀ ਚਾਹ ਤਾਂ ਪੀ ਲੈ, ਚਾਹ ਤਾਂ ਪੀ ਜਾ।
ਚਾਹ ਤਾਂ ਪੀ ਜਾ ਪੁੱਤ।
ਨਾਲ ਦੇਖ ਲੈ ਦੇਬਾ ਦੇਬਾ ਕਰਦੀ ਐ।
ਹਾਂ, ਉਹੀ ਤਾਂ ਗੱਲ ਹੈ।
ਹੈ ਨਹੀਂ ਭੈਣੇ, ਇਹ ਵੀ ਹੈ ਨਹੀਂ ਚੱਜ ਦੀ, ਮੈਂ ਤਾਂ ਬਥੇਰਾ ਇਹਨੂੰ ਸਿੱਧੇ ਰਸਤੇ ਪਾਉਣੀ ਆ।
ਨਹੀਂ ਕੀ ਫਿਰਦਾ ਉਹ ਦੇਬਾ ਹੀ ਨਹੀਂ ਆ ਗਿਆ।
ਆ ਲੰਘ ਗਿਆ ਦੇਖ, ਤਾਈਓ ਤਾਂ ਇਹਨੂੰ ਦੇਖ ਕੇ ਤੁਰੀ ਹੈਗੀ।
ਹਾਂ ਬੇ ਦੇਬੇ, ਦੇਬੇ ਵੇ,
ਹਾਂ।
ਨੀ ਫੀਮ ਡੰਡੀ ਚੋਂ ਯਾਰੋਂ ਅੱਜ ਕੋਈ ਅਮਲੀ।
ਬੇ ਦੇਬੇ, ਬੇ ਉਰੇ ਆ। ਨੀ ਕਿਵੇਂ ਝੂਲਦਾ ਆਉਂਦਾਗਾ,
ਓਏ ਹਾਂ ਬਾਈ,
ਉਰੇ ਆਈ ਬਾਈ।
ਓਏ ਆਉਣਾ ਬਾਈ, ਕੀ ਹੋ ਗਿਆ?
ਨਹੀਂ ਹੁਣ ਇਹ ਸੱਦ ਤਾਂ ਲਿਆ, ਘੰਟਾ ਹੀ ਨਹੀਂ ਉੱਠਣਾ ਭਾਈ।
ਮੈਂ ਤਾਂ ਗੱਲਾਂ ਸੁਣੂ ਚਾਚੀ ਦੀਆਂ, ਦੇਖਾ ਪਹਿਲਾਂ ਸੱਚੀਆਂ ਨੇ ਕਿ ਝੂਠੀਆਂ ਨੇਗੀਆਂ।
ਮੈਂ ਤਾਂ ਗੋਹਾ ਸਿੱਟ ਕੇ ਆਉਣੀ ਆ ਮੈਂ ਤਾਂ।
ਸੱਟਿਆ
ਨੀ ਹਾਂ ਭਾਬੀ।
ਤੇ ਆ ਜਾ, ਬਹਿ ਜਾ।
ਵੇ ਕੁਛ ਲੱਗਦਾ ਭਾਬੀ ਦਿਆ, ਤੂੰ ਉੱਥੇ ਬਹਿ ਜਾ ਮੰਜੇ ਤੇ, ਦੇਖ ਕੇ ਮੈਂ ਝੂਲਦਾ ਫਿਰਦਾ ਹਰਾਮੀ।
ਹਾਏ ਹਾਏ
ਓਏ ਹਾਂ ਭਾਈ, ਕੀ ਕਹਿੰਦੇ ਆ ਤੂੰ ਕੁੜੇ?
ਬਾਈ, ਘੱਟ ਝੁਲਸ ਲਿਆ ਕਰ। ਬਾਈ ਤੈਨੂੰ ਇੱਕ ਗੱਲ ਪੁੱਛਣੀ ਸੀ, ਸੱਚੀ ਸੱਚੀ ਦੱਸੀ, ਸੱਚੀ ਸੱਚੀ ਜਮਾ।
ਓਏ ਜਮਾਂ ਹੀ ਸੱਚੀ ਦੱਸੂ ਪੁੱਤ।
ਬੇ ਗੇਬੋ ਨਾਲ ਤੇਰੀ ਕੀ ਗੱਲਬਾਤ ਹੈ?
ਗੇਬੋ ਨਾਲ ਕੀ ਗੱਲ ਹੋਣੀ ਆ ਮੇਰੀ?
ਮਰ ਜਿਹੜੇ ਤੇਰੇ ਪਿੱਛੇ ਤਾਂ ਨਾ ਘਰੇ ਛਿੱਤਰ ਖਾ ਲਏ ਚਾਚੇ ਤੋਂ।
ਨਾ ਭਾਈ।
ਨਾ ਭਾਈ, ਝੂਠ ਬੋਲਦਾ, ਤੇਰਾ ਮੂੰਹ ਦੱਸੀ ਜਾਂਦਾ।
ਓਏ ਉਹ ਤਾਂ ਕੁੜੇ ਮੇਰਾ ਮਾੜਾ ਬਹੁਤ ਸੋਚਦਾ। ਨਾਲੇ ਕੁੜੇ ਜੇ ਮੈਂ ਦੋ ਘੜੀ ਮਿਲਣ ਵਗ ਜੰਨਾ।
ਚਾਚਾ ਇੱਥੇ ਜੇ ਹੋ ਕੇ ਬਾਈ, ਇੱਥੇ ਹੋ ਕੇ ਗੱਲ ਕਰ, ਚਾਚਾ ਹੀ ਨਿਕਲ ਗਿਆ ਨਪੁੱਤੇ ਦਾ।
ਓਏ ਮੇਰੀ ਗੱਲ ਸੁਣ ਭਾਈ, ਤੂੰ ਅਮਲੀ ਬੰਦੇ ਤਾਂ ਹੀ ਹੁੰਦੇ ਨੇ।
ਹੂੰ ਹੂੰ
ਜੇ ਦੋ ਘੜੀ ਮਿਲ ਆਉਣਾ ਜਾ ਕੇ ਮੈਂ ਗੇਬੋ ਨੂੰ ਫੇਰ।
ਸੌਦਾ ਸੁਦਾ ਵੀ ਦਵਾਇਆ ਆਉਣਾ ਹੈ ਤਾਂ, ਕੱਪੜੇ ਵੀ ਦਵਾ ਕੇ ਲਿਆਉਣਾ ਹੈਗਾ, ਸੌਦਾ ਵੀ ਦਵਾ ਕੇ ਲਿਆਉਣਾ ਹੈ।
ਨਹੀਂ ਨਹੀਂ ਭਾਈ, ਨਹੀਂ ਹੌਲੀ ਬੋਲ ਹੌਲੀ। ਹੁਣ ਜੇ ਤੈਨੂੰ ਪਤਾ ਲੱਗ ਹੀ ਗਿਆ ਫਿਰ ਕੀ ਹੋ ਗਿਆ?
ਲੈ ਹੁਣ ਹਾਂ ਕਿਉਂ, ਮੈਂ ਸੋਚਿਆ ਸੀ, ਮੈਂ ਪਹਿਲੀ ਹੀ ਮੰਨ ਗਈ ਸੀ।
ਨਹੀਂ ਨਾਲੇ ਮੇਰੀ ਭਾਬੀ ਆ ਉਹ, ਮੈਂ ਉਹਨੂੰ ਪਿਆਰ ਬਹੁਤ ਕਰਦਾ ਕੁੜੇ, ਦੱਸੀ ਨਾ ਤੂੰ।
ਬੂ ਮੈਂ ਮਰ ਜਾ, ਬੂ ਮੈਂ ਮਰ ਜਾ।
ਨਹੀਂ ਕੋਈ ਦੇਖਦਾ ਤਾਂ ਨਹੀਂ।
ਨੀ ਬੇਬੇ, ਬੇਬੇ, ਨੀ ਬੇਬੇ,
ਨੀ ਬੇਬੇ ਨੂੰ ਕਿਉਂ ਹਾਕ ਮਾਰਦੀ ਆ? ਭਾਬੀ ਗਾਲਾਂ ਕੱਢੂ ਮੈਨੂੰ, ਮੈਂ ਜਾਨਾ।
ਕੀ ਹੈ ਕੁੜੇ?
ਨਹੀਂ ਭਾਬੀ ਕੁਛ ਨਹੀਂ ਹੋਇਆ।
ਨੀ ਬੇਬੇ, ਜਿਹੜੀ ਗੱਲ ਚਾਚੀ ਨਹੀਂ ਕਹਿੰਦੀ ਸੀ ਵੀ ਬੇਬੇ ਪਿੱਛੇ ਮੈਨੂੰ ਕੁੱਟਿਆ ਆ, ਮੰਨ ਗਿਆ ਮੇਰੇ ਮੂੰਹ ਤੇ ਸਾਰਾ ਕੁਛ। ਕਹਿੰਦਾ ਮੈਂ ਸੱਚੀ ਉਹ ਗੱਲ ਹੈ।
ਲੈ ਦੇਖ ਆ, ਇਹ ਤਾਂ ਹਾਈ ਰੁੜ ਜਾਣਾ ਹੈ ਜਿਹਾ, ਇਹ ਤਾਂ ਘਰੇ ਨਾ ਬਾੜੇ, ਦੇਖ ਕੇ ਮੈਂ ਥੁੱਕੀ ਜਾਂਦਾ।
ਹੂੰ ਹੂੰ ਚੱਲ ਵਗ ਜਾ ਭਾਈ, ਬਸ ਵਗ ਜਾ, ਵਗ ਜਾ।
ਆਹੋ ਆ ਸਾਰੇ ਦਿਨ ਕੁੱਕੜਾਂ ਵਾਂਗੂ ਬਿੱਠਾਂ ਜੀਆਂ ਨਾ ਕਰਿਆ ਕਰ, ਫਰਸ਼ ਧੋਣ ਨਾਲੇ ਕਰ ਦਿੰਨਾ।
ਭਾਬੀ ਭਾਬੀ ਮੈਂ ਕਹਿਣਾ ਭਾਬੀ, ਗਾਹਾਂ ਗੱਲ ਨਾ ਕਰੀਂ ਗੇਬੋ ਬਾਰੇ।
ਹਾਂ ਲੈ ਬੱਚਾ ਗੱਲ ਦਾ ਬੇ, ਸਾਰੇ ਪਿੰਡ 'ਚ ਢੋਲ ਵੱਜੇ ਪਏ ਨੇ ਢੋਲ।
ਹਾਂ
ਆਹੋ ਕੰਮ ਕੰਮ ਚੱਜ ਦਾ ਕਰ ਲਿਆ ਕਰ, ਕੋਈ ਰੁੜ ਜਾਣਿਆ ਗੋਡਿਆਂ ਥੱਲੇ ਲੈ ਲੂਗਾ ਉਹ ਫੜ ਕੇ ਕਿਸੇ ਦਿਨ ਤੈਨੂੰ।
ਜਾ ਭਾਈ ਮਰਜ਼ੀ ਆ।
ਹਾਂ ਦੇਖ ਆ ਤੂੰ ਫਿੱਟੇ ਨੂੰ ਨਾ ਬੁਲਾ ਲੈ, ਬੁਲਾ ਲੈ, ਇਹੋ ਜਿਹਾ ਕੁਛ ਹੀ ਕਰੂਗਾ ਜੇ ਬੁਲਾਏਂਗੀ ਨਾ।
ਬੂ ਮੈਂ ਓਹੋ, ਹਾਏ ਬੇਬੇ ਗਮਲੇ 'ਚ ਸਿੱਟਦਾ। ਹਾਂ ਨੀ ਬੇਬੇ ਬੈਠ, ਮੇਰੀ ਗੱਲ ਸੁਣ।
ਨਿੱਕੀ ਬੈਠ, ਮੈਂ ਤਾਂ ਟਲ ਕੇ ਗਈ ਸੀ।
ਕੋਈ ਨਾ, ਮੇਰੀ ਗੱਲ ਤਾਂ ਸੁਣ।
ਮੈਂ ਤਾਂ ਦੇਖਦੀ ਤੀ ਵੀ ਚਾਚੀ ਸੱਚੀ ਹੈ ਕਿ ਝੂਠੀ ਹੈ। ਦੇਖ, ਚਾਚਾ ਸੱਚਾ ਕੁੱਟਦਾ ਹੈ ਉਹਨੂੰ।
ਓਹੋ, ਨਹੀਂ ਪਤਾ ਕਿਹਨੂੰ ਨਹੀਂ, ਫਿਰ ਹੁਣ ਕੀ ਕਹੀਏ, ਸੱਚ ਬੋਲਣ ਤੋਂ ਹਰੇਕ ਡਰਦਾ ਹੈ। ਹੁਣ ਜੇ ਉਹਦੇ ਮੂੰਹ ਤੇ ਕਹਾਂਗੇ, ਬੈਚਰ ਪਾਟ ਕੇ ਮਰੂਗੀ।
ਮੈਨੂੰ ਨਹੀਂ ਪਤਾ ਸੀ, ਮੇਰੇ ਮੂਹਰੇ ਬਣਦੀ ਸੀ, ਮੈਂ ਨਹੀਂ ਦੇਬੇ ਨਾਲ ਗੱਲ ਕਰਦੀ। ਆ ਹੁਣ ਦੇਖ, ਦੇਬਾ ਹੀ ਮੰਨ ਗਿਆ ਸਾਰਾ ਕੁਝ।
ਉਹਨੇ ਮੰਨਣਾ ਹੀ ਆ, ਡੱਕਿਆ ਹੋਇਆ ਨਸ਼ੇ ਦਾ, ਉਹਨੂੰ ਕਿਹੜਾ ਸੁਰਤ ਹੈ ਵੀ ਮੈਂ ਕੀ ਕਹਿਣਾ, ਚੌੜਾ ਹੋ ਹੋ ਦੱਸ ਗਿਆ।
ਵਧੀਆ ਵਧੀਆ, ਚੰਗੀ ਛੁਲਕੀ, ਮੈਂ ਤਾਂ ਕਹਿੰਦੀ ਹਾਂ ਹੋਰ ਸੁਲਕ ਦੇ।
ਨਹੀਂ ਕੋਈ ਉਹ ਕੀ ਗੋਲਦੀ ਆ, ਢੱਠੇ ਵਰਗੀ ਪਈ ਆ ਉਹ, ਉਹ ਗੋਲਦੀ ਆ ਉਹਨੂੰ ਹੈ।
ਹਾਏ ਹਾਏ, ਉਹ ਇੱਕ ਗੱਲ ਤਾਂ ਹੋ ਗਈ, ਮੇਰੇ ਤਾਂ ਗੋਲਾ ਜਿਹਾ ਬਣ ਗਿਆ ਹੁਣ ਬੂ ਦੇਬੇ ਨਾਲ।
ਖੁਰ ਗਿਆ।
ਗੱਲ ਹੈ।
ਖੁਰ ਗਿਆ ਹੁਣ ਤਾਂ।
ਹਾਂ।
ਜਾ ਕੰਮ ਕਰ ਲਓ, ਪਾਥੀਆਂ ਚਿਣਨ ਵਾਲੀਆਂ ਪਈਆਂ ਨੇ ਸਾਰੀਆਂ।
ਚੱਲ ਆ ਜਾ ਬੱਬੇ, ਚੱਲੀਏ ਆਪਾਂ ਇਕੱਠੀਆਂ ਹੀ।
ਨਾ, ਇੱਕ ਵਾਰੀ ਹੋਰ ਆ ਗਿਆ ਗੇਬਾ, ਬਸ ਚਿਣੀਆਂ ਗਈਆਂ।
ਨਾ, ਮੈਂ ਗੇਟ ਲਾਇਆ ਨਹੀਂ, ਆਏ ਕਿਵੇਂ ਆਜੂ? ਆਏ ਬੇਬੇ, ਚੱਲੀਏ ਫਿਰ।
ਇਹਨੂੰ ਗਜਿਆ ਨਾ ਆਪਣੇ ਘਰੇ।
ਨਾ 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 ਨਾ।
ਆਹੋ।
ਨਹੀਂ ਭਾਬੀ, ਆਵਾਂ ਦੁਬਾਰੇ।
ਲੈ।
ਹਜੇ ਗੇਟ 'ਚ ਹੀ ਫਿਰਦਾ ਬੂ।
ਆ ਫਿਰਦਾ ਗੇੜੇ ਖਾਂਦਾ।
ਤੂੰ ਹੀ ਗੇਟ ਲਾ ਕੇ ਜਾ, ਭੱਜ ਬੇਬੇ, ਗੇਟ ਲਾ।
ਮੈਂ ਨਹੀਂ ਲਾਉਂਦੀ ਭਾਈ, ਉੱਥੇ ਭਾਬੀ ਭਾਬੀ ਕਹਿ ਕੇ ਗੱਲੀ ਲੱਗ।
ਚੱਲ ਆ ਜਾ, ਚੰਗਾ ਫਿਰ, ਆਪੇ ਵਗ ਜੂਗਾ।
ਓਏ ਲੈ, ਓਏ ਬੰਤੇ ਕੇ ਜਾ ਕੇ ਆਉਣਾ ਹੁਣ ਮੈਂ, ਨਾਲੇ ਬੰਤੇ ਦਾ ਤਾਂ ਬਹਾਨਾ ਹੀ ਆ, ਮਿਲਣਾ ਤਾਂ ਗੇਬੋ ਭਾਬੀ ਨੂੰ ਐ।
ਨੀ ਆ ਕੀ ਕਰੀ ਜਾਂਦੀ ਆ ਮੇਰੇ ਸਾਲੇ ਦੀ, ਇਹ ਚੁੱਲ੍ਹਾ ਜਿਹਾ ਗਿੱਲਾ ਕੀ ਕਰੀ ਜਾਂਦੀ ਆ?
ਤੂੰ ਤਾਂ ਵਿਹਲਾ ਪਲੇਗ ਦੇ ਜਾਣਿਆ, ਤੈਨੂੰ ਤਾਂ ਕੋਈ ਕੰਮ ਨਹੀਂ ਧੰਦਾ ਨਹੀਂ। ਮੈਂ ਤਾਂ ਪਤਾ ਕਿੰਨੀ ਦੁਖੀ ਆਂਗੀ, ਆ ਹੁਣ ਚੁੱਲ੍ਹੇ ਨੂੰ ਮਿੱਟੀ ਨੀ ਲਾਉਣੀ ਹੈਗੀ।
ਤੂੰ ਮੇਰੇ ਸਾਲੇ ਦੀ ਇਹ ਚਾਹ ਦੀ ਘੁੱਟ ਬਣਾ ਦੇ, ਚਾਹ ਦੀ ਘੁੱਟ ਬਣਾ ਦੇ ਮੈਨੂੰ।
ਆਹੋ, ਚਾਹ ਕਾਹਨੂੰ?
ਹਾਂ।
ਚਾਹ ਤਾਂ ਬਹਾਨਾ ਹੈ, ਤੇ ਤਾਂ ਨਾਲ ਚਾਹ ਦੇ ਹੋਰ ਕੋਈ ਝੁਲਸਣਾ ਹੋਊ।
ਨੀ ਭੋਰਾ ਭੁੱਕੀ ਦਾ ਵੀ ਭੋਰਾ ਦੇ ਦੇ।
ਲਿਆਉਣੀ ਆ ਤੈਨੂੰ ਭੁੱਕੀ, ਕੋਈ ਭੁੱਕੀ ਭਾਕੀ ਨਹੀਂ ਹੈਗੀ, ਨਾਲੇ ਤੈਨੂੰ ਲਿਆਉਣੀ ਆ ਫੀਮ ਤੈਨੂੰ
ਨੀ ਭਾਬੀ। ਓਏ ਬੰਤ ਬਾਈ।
ਓਏ ਆ ਜਾ, ਓਏ ਆ ਜਾ ਯਾਰ, ਬਹਿ ਜਾ ਉਰੇ।
ਓਏ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਓ ਠੀਕ ਆ ਬਾਈ?
ਓਏ ਹਾਂ ਬਾਈ, ਕੀ ਹਾਲ ਆ?
ਵੇ ਤਾਕੜਾ ਦੇਬਿਆ।
ਓਏ ਠੀਕ ਆ ਭਾਬੀ, ਹੋਰ ਤੂੰ ਤਕੜੀ ਆ?
ਤਾਕੜੀਆਂ, ਜਿਹੜਾ ਟਾਈਮ ਪਾਸ ਹੋਈ ਜਾਂਦਾ ਆ। ਤੇਰੇ ਭਾਈ ਨੇ ਤਪਾ ਰੱਖੀਆਂ ਮੈਂ।
ਨੀ ਤੂੰ ਚੁੱਲ੍ਹੇ ਨੂੰ ਮਿੱਟੀ ਲਾਈ ਜਾਇਆ ਕਰ।
ਫਿਰ ਜੇ ਚੁੱਲ੍ਹੇ ਨੂੰ ਮਿੱਟੀ ਨਾ ਲਾਈ, ਫੁੱਟ ਜੂਗਾ ਜਮੀ।
ਓਏ ਨਾਲੇ ਬੰਤਿਆ, ਇੰਨੇ ਸੋਹਣੇ ਹੱਥ ਨੇ ਭਾਬੀ ਦੇ, ਤੂੰ ਮਿੱਟੀ 'ਚ ਖਰਾਬ ਕਰੀ ਜਾਂਦਾ ਗਾ।
ਉਹ ਮੇਰੇ ਸਾਲੇ ਦੇ ਨੇ ਜਾਣ ਕੇ ਚੁੱਲ੍ਹਾ ਗਿੱਲਾ ਕਰਤਾ ਵੀ ਚਾਹ ਦੀ ਘੁੱਟ ਨਾ ਬਣਾਉਣੀ ਪੈ ਜੇ।
ਅੱਛਾ।
ਹਾਂ, ਨਾ ਚਾਹ, ਨਾ ਤੜਕੇ ਦਾ ਪਾਣੀ, ਨਾ ਰੋਟੀ, ਨਾ ਟੁੱਕ।
ਓਏ ਖੜ ਜਾ, ਮੈਂ ਕਹਿਣਾ। ਓ ਭਾਬੀ।
ਹਾਂ, ਦੱਸ ਕੀ ਕਹਿਣਾ ਤੂੰ?
ਓਏ ਮੈਂ ਕਹਿਣਾ, ਮੈਂ ਚਾਹ ਨਹੀਂ ਪੀ ਕੇ ਆਇਆ ਘਰੇ, ਮਖਾਂ ਮੈਂ ਬੰਤੇ ਕੇ ਪੀਊਂ ਜਾ ਕੇ।
ਵੇ ਚਾਹ ਦਾ ਤਾਂ ਸੋਨੂੰ ਬਹਾਨਾ ਹੈ। ਮੇਰੀ ਗੱਲ ਸੁਣ, ਮੈਂ ਤਾਂ ਹੁਣ ਭੁੱਕੀ ਭਾਕੀ ਵੇਚਣੀ ਬੰਦ ਕਰਤੀ। ਹੁਣ ਤਾਂ ਦੇਖ ਸਾਰੇ ਟੇਸ਼ਨਾਂ ਤੇ, ਸਾਰੇ ਕਿਤੇ ਸਕੂਲਾਂ ਲਵੇ, ਸਾਰੇ ਸਰਕਾਰੀ ਦਫ਼ਤਰਾਂ ਤੇ, ਹਸਪਤਾਲਾਂ ਤੇ ਲਿਖਿਆ ਨਹੀਂ ਪਿਆ ਵੀ ਨਸ਼ਿਆਂ ਦਾ ਸ਼ੌਕ ਮੌਤ ਨੂੰ ਸੱਦਾ, ਵੀ ਛੱਡ ਦੋ ਨਸ਼ੇ ਨੁਸ਼ੇ ਹੁਣ।
ਇਹ ਤਾਂ ਮੇਰੇ ਸਾਲੇ ਦੀ ਸਾਰੀ ਭੁੱਕੀ ਉਧਰ ਹੀ ਵੇਚ ਆਉਂਦੀ ਐ, ਇੱਥੇ ਘਰੇ ਮੈਨੂੰ ਚਮਚਾ ਵੀ ਨਹੀਂ ਦਿਖਾਉਂਦੀ ਦੇਬਿਆ।
ਉਹ ਨਾਲੇ ਭਾਬੀ ਮੇਰੀ ਗੱਲ ਸੁਣ, ਇਹ ਨਹੀਂ ਛੁੱਟਦਾ ਹੁਣ, ਇਹ ਤਾਂ ਹੁਣ ਹੱਡਾਂ ਦੇ ਨਾਲ ਹੀ ਜਾਊ ਭਾਬੀ।
ਚੱਲ ਵੇ ਚੋਦੇ ਹੱਡਾਂ ਦੇ, ਮੇਰੀ ਗੱਲ ਸੁਣ।
ਹਾਂ।
ਤੇ ਤੂੰ ਕਹਿਣਾ ਉਧਰ ਹੀ ਵੇਚ ਆਉਂਦੀ ਆ ਫਲਾਨਾ, ਮੈਂ ਤਾਂ ਮਕਾਨ ਨਹੀਂ ਜਾਂਦੀ ਭੁੱਕੀ ਵੇਚਣ ਦੇ। ਕਿਹੜਾ ਕੰਜਰ ਕਹਿੰਦਾ ਵੀ ਗੇਬੋ ਭੁੱਕੀ ਵੇਚਦੀ ਆ?
ਨੀ ਗੇਬੋ, ਮੈਨੂੰ ਸਾਰਾ ਪਤਾ ਜਿਹੜਾ ਕੁਝ ਤੂੰ ਕਰਦੀ ਫਿਰਦੀ ਆ।
ਓ ਬੰਤਿਆ,
ਜਿਹੜੇ ਤੇਰੇ ਨਿੱਤ ਨਵੇਂ ਸੂਟ ਨਵੇਂ ਪਾ ਕੇ ਆਉਂਦੇ ਆ, ਉਹੀ ਨਹੀਂ ਪੈਂਦੇ ਮਹਿੰਗੇ ਮਹਿੰਗੇ।
ਓਏ ਬੰਤਿਆ, ਤੂੰ ਐਵੇਂ ਭਾਬੀ ਤੇ ਇਲਜ਼ਾਮ ਨਾ ਲਾਇਆ ਕਰ।
ਵੇ
ਤੂੰ ਮੇਰੇ ਸਾਲੇ ਦੀ ਸੁਰਖੀ ਬਿੰਦੀ ਦਾ ਦੇਖ ਕਿਵੇਂ ਲਾਈ ਬੈਠੀ ਆ।
ਓਏ ਹੁਣ ਉਹਨੇ ਹੁਣ ਨਹੀਂ ਲਾਊਗੀ, ਹੁਣ ਲਾਊਗੀ ਕਦੋਂ?
ਵੇ ਖੜ ਜੋ, ਤੁਹਾਨੂੰ ਚਾਹ ਫੂਕਦੀਆਂ ਮੈਂ, ਹੱਥ ਧੋ ਲਾਂ। ਆਏ ਹਾਏ, ਕਰ ਲੋ ਗੱਲਾਂ ਆਪ ਜਦੋਂ ਮੈਂ ਦਿੰਨੀ ਆ ਚਾਹ ਤੁਹਾਨੂੰ।
ਹੁਣ ਮੇਰੇ ਸਾਲੇ ਦੀ ਇਹ ਚਾਹ ਮਿੰਟ 'ਚ ਕਿੱਥੋਂ ਬਣ ਜੂ?
ਵੇ ਆਹੋ ਬਣਾਈ ਪਈ ਆ ਮੇਰੀ ਚਾਹ, ਮੈਨੂੰ ਪਰ ਚੁੱਲ੍ਹੇ ਨੂੰ ਮਿੱਟੀ ਲਾਉਣੀ ਸੀ ਮੈਂ।
ਹੈਂ?
ਓਏ ਫਿਰ ਮੈਂ ਕਹਿਣਾ ਭਾਬੀ ਕਿਹਦੀ ਐ ਇਹ?
ਉਹ ਭਾਬੀ ਤਾਂ ਹੈਗੀ ਆ ਤੇਰੀ, ਇਹ ਬਹੁਤ ਲੱਛਣ ਕਰਦੀ ਆ ਮੇਰੇ ਸਾਲੇ ਦੀ।
ਓਏ ਮੈਂ ਕਹਿਣਾ ਤੈਨੂੰ, ਓਏ ਤੀਵੀਂ ਤੋਂ ਤਾਂ ਪਿਆਰ ਨਾਲ ਕੰਮ ਲਵੇ।
ਹਾਂ, ਉਹ ਪਿਆਰ ਨਾਲ ਨਹੀਂ, ਇਹ ਤਾਂ ਸਾਲੀ ਤੋਂ ਨਾਲੇ ਤਾਂ ਬਕਿਆਉਣਾ ਭੁੱਕੀ, ਨਾਲੇ ਕੁੱਟ ਕੇ ਰੋਟੀਆਂ ਲਹਾਉਣਾ, ਫੇਰ ਲੋਟ ਆਉਂਦੀਆਂ ਨੇ।
ਹਾਂ
ਕੀ ਕਹਿਣਾ ਹੈ?
ਹਾਂ ਭਾਬੀ, ਦੇਖ ਲੈ ਤੈਨੂੰ ਕੀ ਕਹਿਣਾ ਇਹ।
ਹਾਂ, ਇਹਨੂੰ ਤਾਂ ਮੈਂ ਹੁਣ ਸਿੱਧਾ ਕਰ ਦੂੰਗੀ।
ਨੀ ਤੂੰ ਸਾਲੇ ਦੀ ਆ ਦੇਖ, ਆ ਹੁਣ ਚਾਹ ਕਿੱਥੋਂ ਚੱਕ ਲਈ ਤੂੰ?
ਹਾਂ ਕਰ ਕਰ ਇਹਨੂੰ।
ਜਿਆਦੇ ਨਾ ਬੋਲਿਆ ਕਰ ਤੂੰ।
ਹੈਂ,
ਆ ਦੇਖ ਕਿਉਂ ਆ ਗਈ ਨਾ ਚਾਹ, ਦੇਖ ਕੇ ਕੰਡੇਦਾਰ ਹੈ ਪੂਰੀ।
ਤੇਰੇ ਗੇੜੀ ਤਾਂ ਬਥੇਰੀ ਆ ਗਈ ਦੇਬਿਆ ਚਾਹ।
ਓਏ ਫਿਰ ਦਿਓਰ ਕਿਹਦਾ ਹੈ?
ਆ ਲੈ ਡੱਫ ਲੈ ਪਲੇਗ ਦੇ ਜਾਣਿਆ।
ਫੜਾ, ਮਸਾਂ ਮਿਲੇ, ਫੜੋ ਚਾਹ।
ਲਿਆ ਭਾਬੀ ਪਿਆ ਦੇ ਚਾਹ, ਮੈਂ ਤਾਂ ਕੱਦਾ ਤੜਫਦਾ ਚਾਹ ਬਿਨਾ।
ਵੇ ਲੈ, ਵੇ ਲੈ ਪੀ ਲੈ ਚਾਹ।
ਨਹੀਂ ਭਾਬੀ।
ਓਏ
ਆ
ਚਾਹ ਦੇ ਪਿਆ ਤੀ।
ਓਏ ਉਹ ਤਾਂ ਦੀਂਦੀ ਆ।
ਵੀ ਉਹ ਤਾਂ ਚਾਹ ਫੜਦਾ ਸੀ, ਕੁਛ ਨਹੀਂ ਹੁੰਦਾ।
ਓਏ ਮੈਂ ਤਾਂ ਐ ਕਹਿਣਾ,
ਹਾਂ
ਹਾਂ
ਇਹ ਜਿਹੜੇ ਹੱਥ ਨੇ ਨਾ ਭਾਬੀ ਦੇ, ਇਹ ਮਿੱਟੀ ਲਾਉਣ ਵਾਲੇ ਨਹੀਂ ਹੈਗੇ ਬੰਤਿਆ।
ਹਾਂ, ਭਾਬੀ ਆ ਉਹ ਤੇਰੀ ਭਾਬੀ।
ਓਏ ਫਿਰ ਮੈਂ ਕਿਹੜਾ ਮਾੜੀ ਕਹਿਣਾ ਇਹਨੂੰ।
ਹਾਂ
ਵੇ ਚਾਹ ਪੀ ਲੈ, ਠੰਡੀ ਹੋ ਜੂ।
ਨਹੀਂ ਭਾਬੀ ਗਰਮ ਬਹੁਤ ਹੈਗੀ। ਓਏ ਮੈਂ ਕਹਿਣਾ ਭਾਬੀ, ਇਹ ਜੇ ਕੌਲੀ ਘਰੇ ਲੈ ਜਾਵਾਂ ਮੈਂ।
ਵੇ ਮਰ ਜਾਣਿਆ, ਕੌਲੀ ਨਾ ਵੇਚ ਕੇ ਖਾ ਜੀ ਕਿਤੇ। ਹਾਂ, ਇਹਦੇ ਨਾਲ ਤਾਂ ਤੂੰ ਹੁੰਦਾ ਜਾਣਾ। ਮੈਂ ਤਾਂ ਇਹ ਨਹੀਂ ਤਪਾ ਰੱਖੀਆਂ, ਮੈਂ ਤਾਂ ਇੱਥੋਂ ਇਹੀ ਨੀ ਠੀਕ ਆਉਂਦਾ।
ਨੀ ਬਹਿ ਜਾ ਬਹਿ ਜਾ,
ਮਸਾਂ ਚਾਰ ਭਾਂਡੇ ਖਰੀਦੇ ਨੇ ਮੈਂ।
ਸਾਲੇ ਦੀ ਲੜੀ ਹੋ ਜਾਂਦੀ ਆ ਸਾਰੀ ਦਿਹਾੜੀ। ਓਏ
ਹਾਂ ਭਾਬੀ।
ਇੱਧਰ ਜਾ, ਇੱਧਰ ਆ। ਹੈ
ਵੇ ਚਾਹ ਸਵਾਦ ਬਣੀ ਐ?
ਮਿੱਠਾ ਪਾ ਦੇ ਹੋਰ ਇਹਨੂੰ ਦੇ।
ਤੈਨੂੰ ਨਹੀਂ ਕਹਿੰਦੀ ਵੇ ਦੇਬਿਆ, ਵੇ ਚਾਹ ਸਵਾਦ ਐ।
ਭਾਬੀ ਚਾਹ ਤਾਂ ਬਹੁਤ ਸਵਾਦ ਬਣੀ ਐ, ਪਰ ਨਾ ਇਹ ਜੀ ਕਦੇ ਪੀਤੀ ਐ, ਨਾ ਕਦੇ ਭਾਬੀ ਪੀਣੀ ਐ।
ਹਾਂ ਫਿਰ
ਇਹਨੂੰ ਮੇਰੇ ਸਾਲੇ ਨੂੰ ਜ਼ਹਿਰ ਦੇ ਦੇ ਪਾ ਕੇ ਜ਼ਹਿਰ।
ਵੇ ਤੂੰ ਚਾਹ ਪੀ ਲੈ, ਸਿੱਧਾ ਹੋ ਕੇ ਮੂੰਹ ਨੂੰ ਲਾ ਚਾਹ।
ਭਾਬੀ
ਹਾਂ ਹਾਂ,
ਆਹੋ, ਚਾਹ ਮੂੰਹ ਨੂੰ ਲਾ ਤੂੰ।
ਬੋਲਦਾ ਬਹੁਤ ਆ ਬੰਤਾ ਆਪਣਾ। ਆਹ ਚਾਹ ਸਵਾਦ ਤੀ ਭਾਬੀ।
ਚਾਹ ਤਾਂ ਮੇਰੇ ਸਾਲੇ ਦੀ ਅੱਜ ਸਹੀ ਬਣਾਈ ਆ।
ਹਾਏ ਬੂ ਮੈਂ ਕੀ ਹੋ ਗਿਆ? ਹਾਏ, ਹਾਏ ਮਾਰਤੀ ਵੇ, ਹਾਏ ਮਾਰਤੀ, ਹਾਏ ਮਾਰਤੀ, ਬੂ ਮਾਰਤੀ, ਹਾਏ ਮਾਰਤੀ ਵੇ, ਹਾਏ ਵੇ, ਵੇ ਫਾਸ ਤੇ ਵੇ ਕੀ ਤੇ ਵੇ, ਹਾਏ ਮਾਰਤੀ ਬੂ ਵੇ।